ਦੇਖਦੇ। ਠੀਕ ਆ, ਸਾਡੇ ਤੋਂ ਗਲਤੀਆਂ ਹੋਈਆਂ ਹੋਣਗੀਆਂ, ਕਿਉਂਕਿ ਪੂਰਾ ਤਾਂ ਇਕੱਲਾ ਗੁਰੂ ਹੀ ਹੁੰਦਾ, ਕਦੇ ਅਸੀਂ ਤਾਂ ਪੂਰੇ ਹੋ ਹੀ ਨਹੀਂ ਸਕਦੇ ਨਾ। ਗਲਤੀਆਂ ਹੋਈਆਂ ਹੋਣਗੀਆਂ, ਪਰ ਇੱਕ ਵਾਰੀ ਫੇਰ ਦ੍ਰਿੜ ਨਿਸ਼ਚਾ, ਇੱਕ ਵਾਰੀ ਫੇਰ ਉਹੀ ਹੌਸਲਾ ਤੇ ਉਹੀ ਜਜ਼ਬਾ ਲੈ ਕੇ ਅਸੀਂ ਫੇਰ ਵੀ ਤੁਰ ਸਕਦੇ ਹਾਂ। ਬਥੇਰੇ ਵਾਰੀ ਤੁਰੇ ਹਾਂ, ਇਤਿਹਾਸ ਪੜ੍ਹ ਕੇ ਦੇਖ ਲਓ ਤੁਸੀਂ। ਗੱਲ ਤਾਂ ਨਿਸ਼ਚੇ ਦੀ ਆ। ਜਿਹੜੇ ਸਟੇਟ ਹੁੰਦੀ ਆ ਜਾਂ ਸਰਕਾਰਾਂ ਹੁੰਦੀਆਂ, ਉਹਨਾਂ ਕੋਲੇ ਇੱਕ ਮੌਕਾ ਹੁੰਦਾ, ਪਰ ਗੁਰੂ ਸਾਹਿਬ ਦੀ ਰਹਿਮਤ ਇਹ ਹੁੰਦੀ ਆ, ਜਿਹੜੀਆਂ ਸਾਡੇ ਵਰਗੇ ਸੰਘਰਸ਼ੀ ਬੰਦੇ ਹੁੰਦੇ ਆ, ਉਹਨਾਂ ਕੋਲੇ ਬਹੁਤ ਮੌਕੇ ਹੁੰਦੇ ਆ। ਉਹਨਾਂ ਦਾ ਇੱਕ ਮੌਕਾ ਉਹਨਾਂ ਨੂੰ ਦਰਬਾਰ ਸਾਹਿਬ ਤੇ ਮਿਲਿਆ ਸੀ, ਸਾਡੇ ਨਾਲ ਕੀ ਕਰ ਗਏ? ਘੱਲੂਘਾਰਾ ਵੀਕ ਸ਼ੁਰੂ ਹੋ ਰਿਹਾ, ਸਾਡੇ ਨਾਲ ਕੀ ਕਰ ਗਏ, ਇਹਦੀ ਵੀ ਆਪਾਂ ਗੱਲ ਕਰਾਂਗੇ। ਪਰ ਸਾਡੇ ਕੋਲੇ ਬਹੁਤ ਮੌਕੇ ਆ ਤੇ ਜਿਹੜੇ ਮੌਕੇ ਤੇ ਅਸੀਂ ਜਿੱਤਾਂਗੇ, ਉਦੋਂ ਬਾਅਦ ਫਿਰ ਉਹਨਾਂ ਦਾ ਮੌਕਾ ਨਹੀਂ ਰਹੂਗਾ। ਇਹ ਗੱਲ ਵਸਾ ਕੇ ਰੱਖਿਓ ਆਪਦੇ ਅੰਦਰ।